ਆਹ ਦੇਖ ਲਓ ਜੀ, ਪੰਜਾਬ 'ਚ ਧਰਨੇ ਹੀ ਧਰਨੇ ਹਰ ਰੋਜ਼ ਲੱਗ ਰਹੇ ਆ। ਭਗਵੰਤ ਮਾਨ ਸਰਕਾਰ ਕਹਿੰਦੀ ਸੀ ਸਾਡੇ ਰਾਜ ਵਿੱਚ ਕੋਈ ਧਰਨਾ ਨਹੀਂ ਲੱਗੂਗਾ, ਪਰ ਇੱਧਰ ਦੇਖੋ, ਆਹ ਪਤਾ ਕੌਣ ਆ? ਇਹ ਦੇਸ਼ ਦੇ ਨੇਸ਼ਨ ਬਿਲਡਰ ਆ, ਜਿਨ੍ਹਾਂ ਨੂੰ ਕਹਿੰਦੇ ਆ ਕਿ ਇਹਨਾਂ ਨੇ ਸਮਾਜ ਦੀ ਨੀਂਹ ਰੱਖਣੀ, ਅਧਿਆਪਕ। ਅਧਿਆਪਕ ਸੜਕਾਂ ਤੇ ਰੁਲ ਰਹੇ ਆ। ਸੰਗਰੂਰ ਦੇ ਅੰਦਰ ਗੈਸਟ ਫੈਕਲਟੀ ਲੈਕਚਰਰਾਂ ਨੇ ਧਰਨਾ ਲਾਇਆ ਹੋਇਆ, ਉਹਨਾਂ ਨੂੰ ਪੁੱਛਦੇ ਆ ਉਹ ਕਿਹੜੀਆਂ ਸਮੱਸਿਆ ਲੈ ਕੇ ਆਏ ਆ। ਵੀਰ ਜੀ, ਕੀ ਸਮੱਸਿਆ ਤੁਹਾਡੀ?
ਮੇਰਾ ਨਾਮ ਡਾਕਟਰ ਰਵਿੰਦਰ ਸਿੰਘ ਹੈ ਜੀ। ਗੈਸਟ ਫੈਕਲਟੀ ਸੰਯੁਕਤ ਫਰੰਟ ਪੰਜਾਬ ਵੱਲੋਂ ਕੱਲ ਅਸੀਂ ਮਤਲਬ ਕਿ ਇੱਥੇ ਨੈਸ਼ਨਲ ਹਾਈਵੇ ਜਾਮ ਕੀਤਾ ਸੀਗਾ, ਮਜਬੂਰੀ ਵੱਸ, ਕਿਉਂਕਿ ਸਵੇਰ ਤੋਂ ਅਸੀਂ ਪ੍ਰਸ਼ਾਸਨ ਨਾਲ ਟਾਈ ਅਪ ਕਰਨ ਲੱਗੇ ਸੀਗੇ। ਅਸੀਂ ਲੰਬੇ ਸਮੇਂ ਤੋਂ ਸਰਕਾਰੀ ਕਾਲਜਾਂ ਨੂੰ ਚਲਾ ਰਹੇ ਹਾਂ। ਕੌਮ ਦੇ ਨਿਰਮਾਤਾ ਆਖਿਆ ਜਾਂਦਾ ਅਧਿਆਪਕਾਂ ਨੂੰ, ਤਾਂ ਅਧਿਆਪਕਾਂ ਨੂੰ ਮਜਬੂਰੀ ਵੱਸ ਬੀਤੇ ਕੱਲ ਜਦੋਂ ਸਾਡੀਆਂ ਅਸਾਮੀਆਂ ਨੂੰ ਅੱਧੀ ਰਾਤ ਨੂੰ ਖਾਲੀ ਕਹਿ ਦਿੱਤਾ ਗਿਆ ਤੇ ਸਾਡੀਆਂ ਅਸਾਮੀਆਂ ਤੇ ਨਵੇਂ ਪ੍ਰੋਫੈਸਰਾਂ ਨੂੰ ਭੇਜ ਦਿੱਤਾ ਗਿਆ। ਨਵੇਂ ਪ੍ਰੋਫੈਸਰਾਂ ਨੂੰ ਭੇਜਣ ਦੇ ਨਾਲ ਸਾਡੇ 140 ਦੇ ਕਰੀਬ ਪੰਜਾਬ ਦੇ ਵਿੱਚ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੀਆਂ ਸੈਲਰੀਆਂ 4 ਮਹੀਨੇ ਤੋਂ ਰੁਕੀਆਂ ਪਈਆਂ ਨੇਗੀਆਂ ਤੇ ਉਹਦੇ ਨਾਲ ਹੀ ਜਿਹੜੇ ਕਾਲਜਾਂ ਦੇ ਪ੍ਰਿੰਸੀਪਲ ਨੇ, ਉਹਨਾਂ ਅਫੈਕਟਡ ਹੋਏ ਸਾਥੀਆਂ ਨੂੰ ਵਰਕਲੋਡ ਨਹੀਂ ਦੇ ਰਹੇ। ਅਸੀਂ ਮਾਨਯੋਗ ਉਚੇਰੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਨਾਲ 9 ਅਕਤੂਬਰ 2024 ਨੂੰ ਮੀਟਿੰਗ ਕੀਤੀ ਸੀ। ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ 20-25 ਦਿਨਾਂ ਦੇ ਵਿੱਚ ਤੁਹਾਡੇ ਭਵਿੱਖ ਨੂੰ ਰੁਸ਼ਨਾਉਣ ਵਾਲੀ ਕੋਈ ਪਾਲਿਸੀ ਬਣਾ ਦਿਆਂਗੇ, ਪਰ ਤੁਸੀਂ ਦੇਖ ਲਓ ਵੀ 2025 ਆ ਗਿਆ ਤੇ 2025 ਆਉਣ ਤੋਂ ਬਾਅਦ ਵੀ ਸਾਡੀ ਪਾਲਿਸੀ ਦਾ ਕੀ ਬਣਨੀ ਸੀ। ਸਗੋਂ ਸਾਡੀਆਂ ਅਸਾਮੀਆਂ ਨੂੰ ਖਾਲੀ ਕਹਿ ਕੇ ਸਾਡੇ ਬੰਦਿਆਂ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ ਹੈ ਤੇ ਜਦੋਂ ਕਿ ਦੂਜੇ ਨਵੇਂ ਕਾਲਜਾਂ ਦੇ ਵਿੱਚ ਅਸਾਮੀਆਂ ਪਈਆਂ ਨੇ ਤੇ ਜੇ ਨਵੇਂ ਪ੍ਰੋਫੈਸਰ ਭੇਜਣੇ ਨੇ, ਅਸੀਂ ਕਿਸੇ ਦੇ ਦੋਸ਼ੀ ਨਹੀਂ, ਕਿਉਂਕਿ ਹਰੇਕ ਦੇ ਮਾਂ ਪੁੱਤ ਦੇ ਬੇਟੇ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਹੈ, ਧੀ ਪੁੱਤ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਹੈ। ਉਹ ਇੱਕ ਪਾਸੇ ਤਾਂ ਨਵੇਂ ਕਾਲਜਾਂ ਦੇ ਵਿੱਚ ਅਸਾਮੀਆਂ ਖਾਲੀ ਪਈਆਂ ਨੇ ਤੇ ਜਿਹੜੇ ਕਾਲਜਾਂ 'ਚ ਅਸੀਂ ਕੰਮ ਕਰ ਰਹੇ ਹਾਂ, ਜਾਣ ਬੁੱਝ ਕੇ ਅਫਸਰਸ਼ਾਹੀ ਸਾਡੀਆਂ ਅਸਾਮੀਆਂ ਤੇ ਉਹਨਾਂ ਬੰਦਿਆਂ ਨੂੰ ਭੇਜ ਰਹੀ ਹੈ ਤੇ ਸਾਡੇ ਬੰਦੇ ਅਫੈਕਟਡ ਹੋ ਰਹੇ ਨੇ। ਬੀਤੇ ਕੱਲ ਤੋਂ ਸੰਗਰੂਰ ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ ਵੀ ਮਾਨਯੋਗ ਉਚੇਰੀ ਸਿੱਖਿਆ ਮੰਤਰੀ ਸਾਹਿਬ ਨੇ ਸਪੈਸ਼ਲ ਸੈਕਟਰੀ ਨੂੰ ਕਿਹਾ ਸੀ, ਲਾਸਟ ਮੀਟਿੰਗ 20 ਫਰਵਰੀ ਨੂੰ ਹੋਈ ਸੀ, ਵੀ ਇਹਨਾਂ ਦੇ ਸਬੰਧ ਦੇ ਵਿੱਚ ਕਾਲਜਾਂ ਨੂੰ ਚਿੱਠੀ ਜਾਰੀ ਕਰ ਦਿਓ। ਪ੍ਰਸ਼ਾਸਨ ਕੱਲ ਦੁਪਹਿਰ ਤੋਂ ਕਹਿ ਰਿਹਾ ਹੈ ਵੀ ਅਸੀਂ ਚਿੱਠੀ ਜਾਰੀ ਕਰਵਾ ਦਿਆਂਗੇ, ਸਿਰਫ ਦੋ ਲਾਈਨਾਂ ਲਿਖਣੀਆਂ ਨੇ। ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਬਾਰ ਅੱਗੇ ਅਸੀਂ ਬੈਠੇ ਹੋਈਏ, ਜਿਹੜੇ ਕਹਿੰਦੇ ਸੀ ਕਿ ਮੇਰਾ ਹਰਾ ਪੈਨ ਕੱਚਿਆਂ ਨੂੰ ਪੱਕੇ ਕਰਨ ਤੇ ਚੱਲੂਗਾ, ਅੱਜ ਉਹ ਹਰਾ ਪੈਨ ਦੀ ਸ਼ਾਹੀ ਖਤਮ ਹੋ ਚੁੱਕੀ ਹੈ। ਤੇ ਮਾਨਯੋਗ ਮੁੱਖ ਮੰਤਰੀ ਨੇ ਵੀ ਕਿਹਾ ਸੀ ਕਿ ਸਾਡੀ ਸਰਕਾਰ ਲੋਕਾਂ ਦੇ ਦਰਾਂ ਤੋਂ ਚੱਲੂਗੀ, ਤੇ ਅੱਜ ਕੌਮ ਦਾ ਨਿਰਮਾਤਾ ਜਦੋਂ ਖੁਦ ਕਹਿੰਦੇ ਨੇ ਮੈਂ ਤਾਂ ਆਪ ਇੱਕ ਅਧਿਆਪਕ ਦਾ ਮੁੰਡਾ, ਤਾਂ ਅਸੀਂ ਉਸ ਅਧਿਆਪਕ ਦੇ ਮੁੰਡੇ ਦੇ ਦਰ ਤੇ ਆਏ ਆ ਵੀ ਸਾਡੀਆਂ ਸੇਵਾਵਾਂ ਨੂੰ ਨਿਯਮਿਤ ਕਰੋ ਤੇ ਸਾਡੀ ਪਾਲਿਸੀ ਇੱਕ ਚੰਗੀ ਬਣਾਓ। ਤੇ ਤੁਹਾਡਾ ਪ੍ਰਸ਼ਾਸਨ ਜਿਹੜਾ ਕੱਲ ਦਾ ਲਾਰੇ ਲਾ ਰਿਹਾ ਹੈ, ਦੋ ਲਾਈਨਾਂ ਸਾਡੇ ਡਿਪਾਰਟਮੈਂਟ ਤੋਂ ਨਹੀਂ ਲਿਖਾ ਸਕਿਆ, ਜਿਸ ਕਰਕੇ ਮਜਬੂਰੀ ਵੱਸ ਅੱਜ ਸਵੇਰੇ ਇਹਨਾਂ ਨੂੰ 11 ਵਜੇ ਦਾ ਟਾਈਮ ਦਿੱਤਾ ਸੀ। ਡੀਐਸਪੀ ਸਾਹਿਬ ਸਾਡੇ ਕੋਲੇ ਆਏ, ਕਹਿੰਦੇ ਸਾਨੂੰ 2 ਘੰਟੇ ਦੇ ਦਿਓ, ਅਸੀਂ 1 ਵਜੇ ਤੱਕ ਉਹ ਲੈਟਰ ਜਾਰੀ ਕਰਵਾ ਦਿਆਂਗੇ। ਪਰ ਮਜਬੂਰੀ ਵੱਸ, ਅਸੀਂ ਪੜ੍ਹੇ ਲਿਖੇ ਲੋਕ ਹਾਂ, ਸਾਨੂੰ ਪਤਾ ਵੀ ਜੇ ਅਸੀਂ ਰਸਤਾ ਰੋਕਾਂਗੇ ਤਾਂ ਲੋਕਾਂ ਨੂੰ ਤਕਲੀਫ ਹੋਊਗੀ, ਪਰ ਅਸੀਂ ਆਪਣੀ ਆਵਾਜ਼ ਨੂੰ ਸਰਕਾਰ ਤੱਕ ਇਸੇ ਤਰ੍ਹਾਂ ਹੀ ਪਹੁੰਚਾ ਸਕਦੇ ਹਾਂ, ਕਿਉਂਕਿ ਉਹ ਤਾਂ ਗੂੰਗੀ ਬੋਲੀ ਸਰਕਾਰ ਹੈ, ਸੁਣਨੋਂ ਹਟ ਗਈ। ਜਿਸ ਕਰਕੇ ਮਜਬੂਰੀ ਵੱਸ ਅੱਜ ਕੌਮ ਦੇ ਨਿਰਮਾਤਾ ਨੂੰ, ਅਧਿਆਪਕ ਨੂੰ ਇਹ ਸੜਕਾਂ ਤੇ ਰੁਲਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਮੈਂ ਪੰਜਾਬ ਵਾਸੀਆਂ ਨੂੰ ਤੁਹਾਡੇ ਇਸ ਚੈਨਲ ਦੇ ਮਾਧਿਅਮ ਤੋਂ ਦੱਸਣਾ ਚਾਹਣਾ ਵੀ ਭਾਈ, ਜਦੋਂ ਸਾਡਾ ਕੁਝ ਨਹੀਂ ਬਣਿਆ, ਬਣਦਾ ਤੁਹਾਡੇ ਜਵਾਕਾਂ ਦਾ ਵੀ ਕੁਝ ਨਹੀਂ। ਇਸ ਕਰਕੇ ਹੁਣੀ ਸਿਆਣੇ ਹੋ ਜਾਓ। ਜੇ 92 ਨੂੰ ਅਸੀਂ ਪੌੜੀਆਂ ਤੇ ਚੜਾ ਸਕਦੇ ਹਾਂ, ਤਾਂ 2027 ਦੇ ਵਿੱਚ 92 ਨੂੰ ਪੌੜੀਆਂ ਤੋਂ ਲਾਹ ਵੀ ਸਕਦੇ ਹਾਂ। ਇਹ ਵਾਅਦਾ ਕਰਕੇ ਜਾਂਦੇ ਹਾਂ ਸੰਗਰੂਰ ਦੀ ਧਰਤੀ ਤੋਂ ਵੀ ਜੇ ਸਾਡਾ ਕੰਮ ਨਾ ਬਣਿਆ, ਸਾਡੀ ਚਿੱਠੀ ਅੱਜ ਜਾਰੀ ਨਾ ਹੋਈ, ਸਾਡੀਆਂ ਸੇਵਾਵਾਂ ਨੂੰ ਨਿਯਮਤ ਨਾ ਕੀਤਾ, ਅਸੀਂ ਪਿੰਡਾਂ 'ਚ ਜਾਵਾਂਗੇ, ਪਿੰਡਾਂ ਦੇ ਵਿੱਚ ਪੋਲ ਖੋਲ ਰੈਲੀਆਂ ਕਰਾਂਗੇ ਵੀ ਜਿਹੜੀ ਸਰਕਾਰ ਨੂੰ ਤੁਸੀਂ ਚੁਣ ਕੇ ਭੇਜਿਆ ਸੀ, ਤੁਹਾਡੇ ਧੀਆਂ ਪੁੱਤਾਂ ਨੂੰ ਸੜਕਾਂ ਤੇ ਰੋਲਣ ਲਈ ਮਜਬੂਰ ਆ ਉਹ।
ਅੱਛਾ ਵੀਰੇ, ਜਦੋਂ 1158 ਪ੍ਰੋਫੈਸਰਾਂ ਦੀ ਭਰਤੀ ਕੀਤੀ ਸਰਕਾਰ ਨੇ, ਉਦੋਂ ਸਰਕਾਰ ਕਹਿ ਰਹੀ ਸੀ ਜਿਹੜੇ ਗੈਸਟ ਫੈਕਲਟੀ ਲੈਕਚਰਰ ਆ, ਉਹਨਾਂ ਨੂੰ ਕੋਈ ਵੀ ਦਿੱਕਤ ਨਹੀਂ ਆਊਗੀ, ਉਹਨਾਂ ਨੂੰ ਅਸੀਂ ਰੱਖਾਂਗੇ, ਕਿਉਂਕਿ ਉਦੋਂ ਕਾਫੀ ਜ਼ਿਆਦਾ ਰੌਲਾ ਪਿਆ ਸੀ। ਕਈ ਥਾਵਾਂ ਤੇ ਤਾਂ ਕਾਲਜਾਂ ਦਾ ਇਹ ਹਾਲ ਸੀ ਕਿ ਰਾਤ ਨੂੰ ਅੱਧੀ ਅੱਧੀ ਰਾਤ ਤੱਕ ਪ੍ਰੋਫੈਸਰਾਂ ਨੂੰ ਜੁਆਇਨਿੰਗ ਕਰਵਾਈ ਗਈ ਹੈ। ਤਾਂ ਹੁਣ ਫਿਰ ਕੀ ਸਰਕਾਰ ਕਿਉਂ ਨਹੀਂ ਸੁਣਦੀ ਤੁਹਾਡੀ ਗੱਲ?
2022 ਦੇ ਵਿੱਚ ਇੱਕ ਹਵਾ ਚੱਲੀ ਸੀਗੀ ਕਿ ਪੰਜਾਬ ਦੇ ਵਿੱਚ ਬਦਲਾਅ ਲੈ ਕੇ ਆਉਣਾ ਹੈ। ਉਸ ਬਦਲਾਅ ਵਾਲੀ ਹਵਾ ਦਾ ਅਸੀਂ ਵੀ ਹਿੱਸਾ ਬਣੇ ਸੀਗੇ। ਸਾਨੂੰ ਲੱਗਦਾ ਸੀ ਪੰਜਾਬ ਦੇ ਵਿੱਚ ਇੱਕ ਬਦਲਾਅ ਆਊਗਾ। ਸਾਰਿਆਂ ਨੇ ਰਲ ਮਿਲ ਕੇ ਹੰਭਲਾ ਮਾਰਿਆ, ਇੱਕ ਨਵੀਂ ਸਰਕਾਰ ਜਿਹੜੀ ਹੋਂਦ ਦੇ ਵਿੱਚ ਲਿਆਂਦੀ। ਐਸੀ ਅਸੀਂ ਅਨਪੜ੍ਹ ਲੋਕਾਂ ਦੀ ਸਰਕਾਰ ਅੱਗੇ ਲੈ ਆਏ ਆ ਕਿ ਬਿਊਰੋਕ੍ਰੇਸੀ ਜਾਂ ਅਫਸਰਸ਼ਾਹੀ ਇਹਨਾਂ ਦੀ ਗੱਲ ਹੀ ਨਹੀਂ ਸੁਣ ਰਹੀ। ਸਾਨੂੰ 10 ਫਰਵਰੀ 2025 ਨੂੰ ਮਾਣਯੋਗ ਉਚੇਰੀ ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਂਸ ਸਾਹਿਬ ਕਹਿੰਦੇ ਐ ਕਿ ਤੁਹਾਡੇ ਜਿਹੜੇ 140 ਸਾਥੀਆਂ ਦੀ ਤਨਖਾਹ ਰੁਕੀ ਹੈ, ਜਿਹੜਾ ਤੁਹਾਡੇ ਤੋਂ ਕੰਮ ਖੋਹ ਕੇ ਨਵੇਂ ਪ੍ਰੋਫੈਸਰਾਂ ਨੂੰ ਦਿੱਤਾ ਗਿਆ ਹੈ, ਉਹ ਤੁਹਾਡੀ ਤਨਖਾਹ ਵੀ ਪਊਗੀ, ਤੁਹਾਡਾ ਕੰਮ ਵੀ ਤੁਹਾਨੂੰ ਮਿਲੂਗਾ, ਸਾਨੂੰ ਤੁਸੀਂ 3 ਦਿਨ ਦਾ ਸਮਾਂ ਦੇ ਦਿਓ। ਅੱਜ 28 ਫਰਵਰੀ ਹੋ ਗਈ, ਤੁਸੀਂ ਲਾ ਲਓ ਵੀ 20 ਫਰਵਰੀ ਨੂੰ ਦੁਬਾਰਾ ਫਿਰ ਮੀਟਿੰਗ ਹੋਈ ਹੈ ਔਰ ਉਹਨਾਂ ਦੇ ਕਹੇ ਤੇ ਇੱਕ ਵੀ ਅਫਸਰ ਕੋਈ ਕੰਮ ਕਰਨ ਲਈ ਤਿਆਰ ਨਹੀਂ। ਅਸੀਂ 27 ਫਰਵਰੀ ਤੋਂ, ਕੱਲ ਤੋਂ ਲੈ ਕੇ ਸੀਐਮ ਸਿਟੀ ਸੰਗਰੂਰ ਆਏ ਹੋਏ ਹਾਂ। ਸਾਰੀ ਰਾਤ ਸਾਡੇ 80-90 ਪ੍ਰੋਫੈਸਰ, ਏ ਕਲਾਸ ਪੋਸਟ ਤੇ ਕੰਮ ਕਰਨ ਵਾਲੀਆਂ ਮਹਿਲਾਵਾਂ, ਰਾਤ ਦੇਖੋ ਵੀ ਪੁਲਿਸ ਪ੍ਰਸ਼ਾਸਨ ਨੇ ਪਖਾਨੇ ਤੱਕ ਬੰਦ ਕਰਤੇ। ਸੰਗਰੂਰ ਦਾ ਪ੍ਰਸ਼ਾਸਨ ਵੀ ਫੇਲ ਹੈ। ਸੰਗਰੂਰ ਦਾ ਆਪਣਾ ਸੀਐਮ ਸਿਟੀ ਦੇ ਵਿੱਚ ਕੋਈ ਇਹਨਾਂ ਦਾ ਪ੍ਰਬੰਧ ਨਹੀਂ ਹੁੰਦਾ। ਸੀਐਮ ਸਾਹਿਬ ਨੇ ਕਹਿ ਕੇ ਇਹਨਾਂ ਨੂੰ ਇੱਥੇ ਲਾਇਆ ਹੋਇਆ ਹੈ, ਕਹਿੰਦੇ ਵੀ ਅਸੀਂ ਇੱਕ ਸਪੈਸ਼ਲ ਜਗ੍ਹਾ ਰੱਖੀ ਹੋਈ ਹੈ ਵੀ ਤੁਹਾਡੇ ਧਰਨੇ ਇੱਥੇ ਲਾਏ ਜਾਣ। ਤਾਂ ਇਹ ਪਹਿਲੀ ਸਰਕਾਰ ਬਣੀ ਆ ਪੰਜਾਬ ਦੇ ਵਿੱਚ ਜਿਹੜੀ ਧਰਨੇ ਲਵਾਉਣ ਵਾਸਤੇ ਸਪੈਸ਼ਲ ਜਗ੍ਹਾ ਬਣਾਈ, ਤਿਆਰ ਕਰੀ ਬੈਠੀ ਹੈ। ਜਿਹੜੇ ਕਹਿੰਦੇ ਸੀ ਤੁਹਾਨੂੰ ਧਰਨੇ ਲਾਉਣ ਦੀ ਲੋੜ ਹੀ ਨਹੀਂ ਪੈਣੀ, 2019 ਦੇ ਵਿੱਚ ਅਸੀਂ ਭਗਵੰਤ ਮਾਨ ਨੂੰ ਸੰਗਰੂਰ ਤੋਂ ਐਮਪੀ ਬਣਾਇਆ ਹੈ। ਉਦੋਂ ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਤੁਸੀਂ ਜਦੋਂ ਕੋਈ ਮੰਤਰੀ ਆਉਂਦਾ ਹੈ, ਕੋਈ ਨੁਮਾਇੰਦਾ ਆਉਂਦਾ ਸਰਕਾਰ ਦਾ, ਉਹਨੂੰ ਅੱਗੇ ਹੋ ਕੇ ਸਵਾਲ ਕਰਿਆ ਕਰੋ। ਮੁੱਖ ਮੰਤਰੀ ਸਾਹਿਬ, ਤੁਸੀਂ ਇਹ ਬੋਲੀ, ਇਹ ਪਾੜਤ ਸਾਨੂੰ 2019 ਚ ਪੜ੍ਹਾਈ ਹੈ। ਅੱਜ ਜੇ ਅਸੀਂ ਸਵਾਲ ਕਰਨ ਆਏ ਹਾਂ, ਅੱਜ ਤੁਹਾਡਾ ਕੋਈ ਨੁਮਾਇੰਦਾ ਸਾਡਾ ਜਵਾਬ ਦੇਣ ਲਈ ਤਿਆਰ ਨਹੀਂ। ਜਿਹੜੀਆਂ ਮੰਗਾਂ ਅਸੀਂ ਲੈ ਕੇ ਆਏ ਹਾਂ, ਤੁਸੀਂ ਇੱਕ ਵਾਰੀ ਟੇਬਲ ਟਾਕ ਕਰ ਲਓ, ਤੁਹਾਡੇ ਉਚੇਰੀ ਸਿੱਖਿਆ ਵਿਭਾਗ ਦੇ ਨੁਮਾਇੰਦਿਆਂ ਨੂੰ, ਉੱਚ ਅਧਿਕਾਰੀਆਂ ਨੂੰ ਬਿਠਾ ਲਓ, ਉਚੇਰੀ ਸਿੱਖਿਆ ਮੰਤਰੀ ਨੂੰ ਬਿਠਾ ਲਓ। ਜੇ ਸਾਡੀਆਂ ਮੰਗਾਂ ਗਲਤ ਹੋਈਆਂ, ਜੇ ਅਸੀਂ ਕਿਸੇ ਵੀ ਕੰਮ ਦੇ ਵਿੱਚ ਫਾਲਟੀ ਹੋਏ, ਸਾਨੂੰ ਜਦੋਂ ਮਰਜ਼ੀ ਘਰਾਂ ਨੂੰ ਵਾਪਸ ਭੇਜ ਦਿਓ। ਅਸੀਂ ਉਹ ਲੋਕ ਆ ਜਿਨ੍ਹਾਂ ਨੇ ਤੁਹਾਡੇ ਮਰੇ ਹੋਏ ਕਾਲਜਾਂ ਨੂੰ 20-20 ਸਾਲਾਂ ਤੋਂ ਜਿਉਂਦੇ ਰੱਖਿਆ ਹੋਇਆ ਹੈ। ਨਾ ਤਾਂ ਸਾਡੇ ਨਾਲ ਉਚੇਰੀ ਸਿੱਖਿਆ ਮੰਤਰੀ, ਨਾ ਸਾਡੇ ਨਾਲ ਉਚੇਰੀ ਸਿੱਖਿਆ ਸਕੱਤਰ, ਨਾ ਸਾਡਾ ਡਾਇਰੈਕਟਰ।
ਟੇਬਲ ਟਾਕ ਕਰਨ ਲਈ ਤਿਆਰ ਹੀ ਨਹੀਂ। ਉਹਨਾਂ ਨੂੰ ਪਤਾ ਵੀ ਮੰਗਾਂ ਜਾਇਜ਼ ਨੇ, ਸਾਨੂੰ ਮੰਗਣੀਆਂ ਪੈਣਗੀਆਂ। ਇਹਨਾਂ ਦੇ ਮਨਾਂ ਦੇ ਵਿੱਚ ਖੋਟ ਹੈ। ਜੇ ਇਹਨਾਂ ਦੀਆਂ ਨੀਤਾਂ ਸਾਫ਼ ਹੁੰਦੀਆਂ, ਅੱਜ ਪੜ੍ਹੇ ਲਿਖੇ ਵਰਗ ਨੂੰ ਸੜਕਾਂ ਤੇ ਨਾ ਆਉਣਾ ਪੈਂਦਾ। ਇਹ ਮਜਬੂਰ ਕਰਨ ਵਾਲੇ ਆਪ ਨੇ, ਕਿਉਂਕਿ ਨਜਾਇਜ਼ ਕੰਮ ਇਹਨਾਂ ਤੋਂ ਜਿੰਨੇ ਮਰਜ਼ੀ ਕਰਵਾ ਲਓ। ਕੱਲ 27 ਫਰਵਰੀ ਨੂੰ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਹੈ। ਮੁੱਖ ਮੰਤਰੀ ਪੰਜਾਬ ਨੇ ਇੱਕ ਬਹੁਤ ਵੱਡਾ ਮੁੱਦਾ ਚੁੱਕਿਆ ਹੈ। ਕਹਿੰਦੇ ਵੀ ਬੀਅਰ ਦਾ ਜਿਹਨੇ ਲਾਇਸੈਂਸ ਲੈਣਾ ਬੀਅਰ ਵੇਚਣ ਦਾ, ਉਹਦੀ 2 ਲੱਖ ਫੀਸ ਸੀਗੀ। ਹੁਣ ਮੈਂ ਅੱਗੇ ਹੋ ਕੇ ਆਇਆ, ਹੁਣ ਤੁਸੀਂ ਬੀਅਰ ਦਾ ਲਾਇਸੈਂਸ 25,000 ਚ ਲੈ ਸਕਦੇ ਹੋ। ਜਿਹੜੇ ਰੈਸਟੋਰੈਂਟਾਂ ਦੇ ਵਿੱਚ ਬੀਅਰ ਦੀਆਂ ਬੋਤਲਾਂ ਪਹਿਲਾਂ 12 ਰੱਖੀਆਂ ਜਾ ਸਕਦੀਆਂ ਸੀਗੀਆਂ, ਹੁਣ ਕਹਿੰਦੇ ਮੈਂ ਤੁਹਾਨੂੰ ਅੱਜ ਅਲਾਉ ਕਰਦਾ ਕੈਬਨਿਟ ਮੀਟਿੰਗ ਦੇ ਵਿੱਚ, ਹੁਣ 12 ਦੀ ਥਾਂ ਤੇ ਤੁਸੀਂ 36 ਬੋਤਲਾਂ ਰੱਖ ਲਿਆ ਕਰੋ। ਐ ਪੰਜਾਬ ਬਚੂਗਾ? ਐ ਪੰਜਾਬ ਨਸ਼ਾ ਮੁਕਤ ਹੋਊਗਾ? ਐ ਪੰਜਾਬ ਪੜ੍ਹਿਆ ਲਿਖਿਆ ਬਣੂਗਾ? ਕਿਹੜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਤੁਰ ਪਿਆ? ਮੁੱਖ ਮੰਤਰੀ ਸਾਹਿਬ, ਇਹ ਅਸੀਂ ਨਹੀਂ ਕਹਿੰਦੇ, ਇਹ ਪੰਜਾਬ ਦਾ ਬੱਚਾ ਬੱਚਾ ਕਹਿੰਦਾ ਹੈ ਵੀ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਸ਼ਰਾਬੀਆਂ ਦੀ ਬੋਲੀ ਬੋਲਦਾ ਹੈ। ਕਿਤੇ ਇਹ ਨਾ ਹੋਵੇ 2027 ਦੇ ਵਿੱਚ ਆ ਕੇ ਤੁਸੀਂ ਇਹ ਬੀਅਰ ਵੇਚਣ ਵਾਲੇ ਬੰਦਿਆਂ ਦੇ ਸਾਥੀ ਬਣੇ ਬੈਠੇ ਹੋਵੋ। ਤੁਸੀਂ ਤੇ ਹੁਣੀ 2027 ਦੀਆਂ ਤਿਆਰੀਆਂ ਕਰਨ ਲੱਗੇ ਹੋ। ਜੇ ਤੁਹਾਡੇ ਇਹ ਕਾਰਨਾਮੇ ਰਹੇ, ਤੁਹਾਡਾ ਉਚੇਰੀ ਸਿੱਖਿਆ ਮੰਤਰੀ, ਤੁਹਾਡਾ ਉਚੇਰੀ ਸਿੱਖਿਆ ਸਕੱਤਰ ਬਹੁਤ ਜਲਦ ਤੁਹਾਡੀ ਛਵੀ ਨੂੰ ਖਰਾਬ ਕਰਕੇ ਦਿੱਲੀ ਤੱਕ ਤੁਹਾਡੀ ਜਿਹੜੀ ਇਹ ਆਪਣਾ ਤੁਹਾਡਾ ਸਿਸਟਮ ਹੈ, ਉਹ ਖਰਾਬ ਕਰਨ ਤੇ ਲੱਗੇ ਹੋਏ ਨੇ। ਦਿੱਲੀ ਇਲੈਕਸ਼ਨ ਦੇ ਵਿੱਚ ਵੀ ਤੁਸੀਂ ਦੇਖ ਚੁੱਕੇ ਹੋ, ਹਰਿਆਣਾ ਇਲੈਕਸ਼ਨ 'ਚ ਵੀ ਦੇਖ ਚੁੱਕੇ ਹੋ ਔਰ ਪੰਜਾਬ ਦੀਆਂ ਪੰਚਾਇਤੀ ਚੋਣਾਂ ਦੇ ਵਿੱਚ ਵੀ ਵੇਖ ਚੁੱਕੇ ਹੋ। ਤੇ ਜੇ ਕੋਈ ਭੁਲੇਖਾ ਰਹਿ ਗਿਆ, 2027 ਦੇ ਵਿੱਚ ਪਤਾ ਲੱਗ ਜੂਗਾ।
ਅੱਛਾ ਵੀਰੇ, ਕੀ ਕਾਰਨ ਸਮਝਦੇ ਹੋ, ਸਰਕਾਰ ਤਨਖਾਹ ਕਿਉਂ ਨਹੀਂ ਪਾ ਰਹੀ ਤੁਹਾਨੂੰ?
ਅਸਲ ਦੇ ਵਿੱਚ ਸਰਕਾਰ ਆਪ ਉਲਝੀ ਹੋਈ ਹੈ। ਕਾਲਜਾਂ ਦੇ ਵਿੱਚ ਪੋਸਟ ਇੱਕ ਹੈ, ਬੰਦੇ ਦੋ ਦੋ ਆ ਗਏ ਹੈ। ਸੈਂਕਸ਼ਨ ਪੋਸਟਾਂ ਦੇ ਉੱਤੇ ਇੱਕ ਬੰਦੇ ਦੀ ਹੀ ਤਨਖਾਹ ਜਾਰੀ ਹੋ ਸਕਦੀ ਹੈ। ਇਹ ਇੱਕ ਪੋਸਟ ਤੇ ਦੋ ਬੰਦੇ ਆਉਣਾ, ਇਹ ਕੋਈ ਕੁਦਰਤੀ ਤੌਰ ਤੇ ਨਹੀਂ ਆਏ। ਇਹਨਾਂ ਨੇ ਜਾਣਬੁੱਝ ਕੇ ਸੋਚੀ ਸਮਝੀ ਸਾਜ਼ਿਸ਼ ਹੈ। ਸੰਗਰੂਰ ਖੜੇ ਆ, ਸੰਗਰੂਰ ਦਾ ਰਣਬੀਰ ਕਾਲਜ ਹੈ, ਓਵਰਫਲੋ ਕੀਤਾ ਹੋਇਆ ਪ੍ਰੋਫੈਸਰ ਭੇਜ ਭੇਜ ਕੇ। ਨਾਲ ਹੀ ਰੌਸ਼ਨ ਵਾਲਾ ਕਾਲਜ ਹੈ, ਉਹ ਖਾਲੀ ਪਿਆ ਹੈ। ਉੱਥੇ ਕਿਉਂ ਨਹੀਂ ਉਹ ਬੰਦੇ ਭੇਜੇ ਜਾ ਰਹੇ ਜਿਹੜੇ ਨਵੇਂ ਆ? 160 ਪੋਸਟਾਂ ਨਵੇਂ ਕਾਲਜਾਂ ਲਈ ਅਲਾਟ ਹੋਈਆਂ ਸੀ, ਉੱਥੇ ਇੱਕ ਵੀ ਬੰਦਾ ਇਹਨਾਂ ਨੇ ਨਹੀਂ ਭੇਜਿਆ। ਇਹ ਪੁਰਾਣੇ ਕਾਲਜਾਂ 'ਚ ਬੰਦੇ ਕਿਉਂ ਭੇਜ ਰਹੇ ਆ? ਪੰਜਾਬ ਦੇ ਵਿੱਚੋਂ ਡਾਟਾ ਇਕੱਠਾ ਕਰਨ, ਜਿਹੜੇ ਕਾਲਜਾਂ 'ਚ ਪੋਸਟਾਂ ਖਾਲੀ ਪਈਆਂ ਉੱਥੇ ਬੰਦੇ ਭੇਜਣ ਤੇ ਸਾਡੇ ਲਈ ਇੱਕ ਪਾਲਿਸੀ ਲੈ ਕੇ ਆਉਣ, ਸਾਡਾ ਮਸਲਾ ਹੱਲ ਹੋ ਸਕਦਾ ਹੈ।
ਸਤਿਕਾਰਯੋਗ ਮੁੱਖ ਮੰਤਰੀ ਸਾਹਿਬ, ਤੁਸੀਂ 1158 ਦੀ ਭਰਤੀ ਕੀਤੀ, ਬਹੁਤ ਚੰਗਾ ਕੀਤਾ, ਵਧੀਆ ਕੀਤਾ, ਪਰ ਜਿਹੜੇ ਆ ਪ੍ਰੋਫੈਸਰ ਵਿਚਾਰੇ ਕਹਿ ਰਹੇ ਆ ਕਿ ਅਸੀਂ 20-20 ਸਾਲ ਦੀ ਉਮਰ ਇਸੇ ਹੀ ਕਾਲਜਾਂ ਵਿੱਚ ਗਵਾ ਲਈ ਆ, ਹੁਣ ਉਹ ਓਵਰ ਏਜ ਹੋ ਗਏ ਨੇ, ਹੁਣ ਉਹ ਕਿਹੜਾ ਕੰਮ ਕਰਨਗੇ? ਇਹਨਾਂ ਬਾਰੇ ਵੀ ਜਰਾ ਸੋਚੋ ਕਿ ਅੱਜ ਸਾਡਾ ਜਿਹੜਾ ਨੇਸ਼ਨ ਬਿਲਡਰ ਆ ਉਹ ਸੜਕਾਂ ਤੇ ਰੁਲ ਰਿਹਾ ਤੇ ਪੰਜਾਬ ਦਾ ਭਵਿੱਖ ਕੀ ਹੋਊਗਾ?